ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲਾ ਜੱਟ ਚੈਨਲ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਟਾਫਟ ਸਾਡੇ ਚੈਨਲ ਦੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਆਜੋ ਫਿਰ। ਲੈ ਜੀ, ਕਹਿੰਦੇ ਵੀ ਤਿਆਰ ਸ਼ਿਆਰ ਹੋ ਗਏ, ਡਿਊਟੀ ਤੋਂ ਆ ਗਏ ਤੇ ਹੁਣ ਚੱਲੇ ਆ ਕਹਿੰਦੇ ਮਾਤਾ ਨੂੰ ਲੈਣ। ਮੰਮੀ ਤੇ ਡੈਡੀ ਹਜੂਰ ਸਾਹਿਬ ਗਏ ਹੋਏ ਸੀ ਤੇ ਅੱਜ ਕਹਿੰਦੇ ਵਾਪਸੀ ਆ। ਅਸੀਂ ਚੱਲੇ ਆ ਲੈਣ, ਮੈਂ ਤੇ ਮੈਡਮ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ ਸਾਰਾ ਕੁਝ ਪ੍ਰੋਗਰਾਮ, ਠੀਕ ਹੈ। ਓਕੇ ਜੀ, ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਆ ਜਾਓ। ਲੈ ਭਾਈ ਆ ਚੱਲੀਏ, ਚਲੋ ਜੀ। ਉਹ ਅੱਛਾ, ਚੱਕ ਆਉਣਾ ਪਰਸ ਜਿਹਾ ਬਾਈ, ਮੋਢੇ ਤੇ ਹੀ ਪਾ ਲਿਆ ਸੀ।
ਮੈਂ ਕਿਹਾ ਪਤਾ ਨੀ ਕੀ ਥੱਲੇ ਚਲੇ ਗਿਆ ਚੂਹੀ।
ਪਾਣੀ ਭਰ ਲਈ ਬੋਤਲ?
ਚੂਹੀ ਤੇ ਕਦੇ ਦੇਖੀ ਨਹੀਂ ਮੈਂ।
ਗਲਾਸ ਰੱਖ ਲਿਆ, ਆ ਚੱਕ ਲਈ, ਉੱਥੇ ਪਾ ਦਾਂਗੇ। ਚਲੋ ਜੀ, ਚੱਲੇ ਹਾਂ ਅਸੀਂ ਮੰਮੀ ਡੈਡੀ ਨੂੰ ਲੈਣ ਵਾਸਤੇ। ਚੱਲੀਏ ਜੀ। ਹਾਂਜੀ, ਰੱਖਦੀ। ਚੱਪਲਾਂ ਪਾ ਲਾ। ਕੀ ਬੋਲਣਾ?
ਆਈ ਨੂੰ ਬੋਲ।
ਦੱਸ ਕੇ ਬੋਲਣਾ। ਉਹ ਤੋਂ ਕੀ ਡਰ ਹੈ? ਮੇਰੀ ਘਰ ਵਾਲੀ ਹੈ।
ਹੈਂ?
ਮੇਰੀ ਘਰ ਵਾਲੀ ਹੈ। ਚੱਲ ਲਾ ਦੇ। ਆਏ ਟੂੰ ਟੂੰ ਕਰਦੀ ਆ।
ਦੂਜੀ ਚਾਬੀ ਕਿੱਥੇ?
ਪਰਸ ਆ ਪਿੱਛੇ ਰੱਖ ਦੇ ਸਮਾਨ ਜੀ।
ਤੂੰ ਤਾਂ ਭੁੱਲ ਗਿਆ। ਆ ਤਾਂ ਅੱਗੇ ਰੱਖਦੇ ਆ।
ਆਹੋ।
ਗੱਡੀ ਕਿੰਨੀ ਵਧੀਆ।
ਹੂੰ, ਚਲੋ ਚੱਲੇ ਅਸੀਂ।
ਕਲੀਨ ਗੱਡੀ ਮੈਂ ਕਿਹਾ ਕਲੀਨ ਕੀਤੀ ਹੋਈ ਹੈ।
ਲਿਓ ਜੀ, ਕਹਿੰਦੇ ਵੀ ਚੱਲੇ ਆ। ਕਹਿੰਦੇ ਵੀ ਅੰਬਾਲੇ ਖੜੀ ਆ ਜੇ ਟ੍ਰੇਨ। ਮੰਮੀ ਦਾ ਫੋਨ ਆਇਆ ਜੀ, ਕਹਿੰਦੇ ਵੀ ਆਰਾਮ ਨਾਲ ਆਇਓ, ਕੋਈ ਗੱਲ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਆਰਾਮ ਨਾਲ ਆ ਜਾਂਗੇ ਅਸੀਂ, ਠੀਕ ਆ। ਤੇ ਬਾਕੀ ਜਾ ਰਹੇ ਹਾਂ ਭਾਈ ਆਰਾਮ ਨਾਲ। ਹੋਰ ਦੱਸੋ, ਸਾਰੇ ਠੀਕ ਠਾਕ ਹੋ? ਬਾਕੀ ਤੁਹਾਨੂੰ ਪਹੁੰਚ ਗਏ ਸੰਗਤਾਂ ਨਾਲ ਮਿਲਾਉਂਦੇ ਆ, ਠੀਕ ਹੈ।
ਤੁਸੀਂ ਕਹਿੰਦੇ ਇੱਥੇ ਲੱਗੀ ਹੋਏਗੀ।
ਲਾ ਵੀ ਕਹਿੰਦੇ ਆਪਣਾ ਸਮਾਨ ਲੈ ਲਈਏ ਬਾਜ਼ਾਰ ਚੋਂ, ਫਿਰ ਕਹਿੰਦੇ ਅੱਗੇ ਦਾ ਪ੍ਰੋਗਰਾਮ ਬਣਾਉਂਦੇ ਹਨਾ। ਹਾਂ, ਅੱਗੇ ਦਾ ਫਿਰ ਬਣਾਉਂਦੇ ਆ। ਪਹਿਲਾਂ ਸਮਾਨ ਜਿਹਾ ਲੈਣਾ ਕਹਿੰਦਾ ਰਾਜਪੁਰੇ ਤੋਂ ਹੈ। ਚਲੋ, ਕਿੱਥੇ ਹੈ ਦੁਕਾਨ?
ਅਸਲਾ ਜਮ੍ਹਾਂ ਨਾ ਕਰਾਉਣ ਦੀ ਸੂਰਤ ਵਿੱਚ ਉਹਨਾਂ ਦੇ ਲਾਇਸੈਂਸ ਕੈਂਸਲ ਕਰ ਦਿੱਤੇ ਜਾਣਗੇ।
ਹਾਂ,
ਕੀ ਕਹਿੰਦੇ ਨੇ ਕਿੰਨਾ ਦਾ ਲਾਇਸੈਂਸ?
ਭਾਂਡੇ।
ਕਿਹਦਾ ਹੈ ਮੇਰਾ ਪੁੱਤ? ਸਰ, ਕੀ ਰੇਂਜ ਹੈ?
ਇਹ ਜੀ ਸੱਤਰ ਰੁਪਏ ਦੀ ਹੈ, ਇਸ ਤੋਂ ਵਧੀਆ ਲਓਗੇ ਡੇਢ ਸੌ ਦੀ ਹੈ ਜੀ। ਕਾਂਟਾ ਚਮਚ ਕਹਿ ਰਹੇ हैं, ਕਾਂਟਾ ਚਮਚ ਡੇਢ ਸੌ ਰੁਪਏ ਦਰਜਨ ਤੋਂ ਸ਼ੁਰੂ ਹੈ ਜੀ।
ਉਸ ਤੋਂ ਵਧੀਆ ਵਾਲੀ ਕਿਹੜੀ?
ਇਸ ਤੋਂ ਵਧੀਆ ਦਿਖਾਓ। छोड़ दे, आराम से रख दे, नीचे ही लगा के। छः
ਹਾਂ, ਉਹ ਮੈਨੂੰ ਤਾਂ ਬਹੁਤ
ਸੱਤਰ ਦੇ।
छः दर्जन।
ਚਮਟਾ ਛੋਟਾ ਨਾ ਲੈ ਲਈਏ, ਵੱਡਾ ਲੈਣਾ।
ਲੈ ਲੈ।
ਜੇ ਸਭ ਤੋਂ ਨੰਬਰ ਵਨ ਕੰਪਨੀ ਲੈਣੀ ਹੈ, ਫਿਰ ਇਹ ਲੈ ਲਓ। ਬਾਹਰ ਵੀ ਇਹਦੀ ਗਰੰਟੀ ਵਾਰੰਟੀ ਪੂਰੀ ਹੋਏਗੀ ਜੀ।
ਇਹ ਇਹ ਚਮ- ਦੇਖਣਾ ਇਹ ਬਸ ਰਹਿਣੇ ਦੋ, ਦਿਖਾ ਮੈਂ ਖੋਲ ਕੇ।
ਆ ਛੋਟੀ ਆ ਵੀ ਠੀਕ ਆ।
ਆਹ ਤਾਂ ਹਲਕੀ ਹੈ, ਸਹੀ ਗੱਲ ਹੈ।
ਇਹ ਕਿੰਨੇ ਦੀ ਆ? ਆ ਵੱਡਾ ਭਰਾ ਜੇ ਹੈ, ਕਿੰਨੇ ਲੱਗੂਗੀ?
ਡੇਢ ਸੌ ਜੀ, ਡੇਢ ਸੌ।
ਲੈ ਭਾਈ, ਕਹਿੰਦੇ ਵੀ ਕਾ ਆਲੂ ਤੋਂ ਪਿਆਜ਼ ਟੋਕਰੇ ਵਾਲੀ ਉਹ ਲੈ ਲਈ ਕੁਰਸੀ, ਕੁਰਸੀਆਂ ਟੋਕਰੀ।
ਤੁਸੀਂ
ਠੀਕ ਆ,
ਰੈਕ
ਮਾਰਕੀਟ ਦੇ ਵਿੱਚ ਚੱਲੇ ਆ ਹੁਣ, ਉਤਰ ਗਏ ਉੱਥੇ ਟ੍ਰੇਨ ਤੇ। ਬਾਕੀ ਸਮਾਨ
ਇਸ ਸਾਈਡ ਤੋਂ
ਚਲੋ।
ਪਤਾ ਹੀ ਨਹੀਂ ਲੱਗਿਆ ਨਾ।
ਤੈਨੂੰ ਮੈਂ ਕਿਹਾ ਟ੍ਰੇਨ ਮਿੰਟੋ ਮਿੰਟ ਆ ਜਾਂਦੀ ਆ। ਅੰਬਾਲਾ ਕਿੰਨੀ ਦੂਰ ਆ? ਪੰਦਰਾਂ ਮਿੰਟ ਦਾ ਰਸਤਾ। ਆਹੋ, ਤੈਨੂੰ ਕਦੋਂ ਦਾ ਕਹਿ ਰਿਹਾ ਸੀ ਮੈਂ, ਜਿਹੜਾ ਆਪਾਂ ਉੱਪਰ ਨੂੰ ਘੁੰਮਣ ਲੱਗ ਗਏ ਨਾ, ਉੱਪਰ ਨੂੰ ਘੁੰਮ ਕੇ ਗਏ ਆ।
ਪਹਿਲਾਂ ਹੀ ਉਹਨੂੰ ਕਨਫਰਮ ਕਰਾ ਦਿਓ।
ਹੈਂ,
ਪਹਿਲਾਂ ਹੀ ਕੁਛ ਕਹਿਣਾ ਸੀਗਾ, ਮੈਂ ਪੁੱਛਿਆ ਹੀ ਨਹੀਂ।
ਹੋਰ ਲੈ ਭਾਈ, ਚਲੋ।
यात्रीगण प्लीज ध्यान दें। ਹਜ਼ੂਰ ਸਾਹਿਬ ਹਜ਼ੂਰ ਸਾਹਿਬ ਵਾਲੀ ਸੰਗਤ ਆ ਚੁੱਕੀ ਹੈ। ਔਰ ਅਸੀਂ ਆਪਣੇ
ਸਾਰੇ ਚਲੇ ਗਏ?
ਕੋਈ ਲਿਆਵਾਂ। ਹੋਰ ਹੋਰ ਚੱਲ ਕੋਈ ਨਹੀਂ, ਫਿਰ ਕਿਵੇਂ ਹਾਂ। ਹਾਂ ਬਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਆ?
ਹੋਰ ਠੀਕ ਠਾਕ?
ਹਾਂ, ਠੀਕ ਰਹੇ।
ਹਾਂ, ਠੀਕ ਰਹੇ।
ਆਵਾਜ਼ ਲਗਾਈ ਹੋਗੀ ਆ ਫੜੀ।
ਜੋ ਭਾਰੀ ਹੈ ਇਹ, ਮੈਂ ਨਾ ਮੰਨ।
ਉਹ ਕੋਈ ਨਹੀਂ, ਆ ਜਾਓ।
ਇਹ ਤਣੀ ਫੜ ਲੈਂਦਾ ਤਣੀ।
ਦੀਦੀ ਦਾ ਫੋਨ ਆ ਰਿਹਾ ਹੈ, ਇੱਕ ਵਾਰ ਮੈਂ
ਕਿਹਦਾ ਆ ਰਿਹਾ? ਕੋਈ ਚੱਕਰ ਨਹੀਂ, ਆਈ ਜਾਣ ਦੇ।
ਸੁਣ ਲਿਓ।
ਉਹ ਆਣ ਦੇ, ਆਣ ਦੇ, ਕੋਈ ਚੱਕਰ।
ਹਾਂ, ਸੁਣ ਲਿਓ। ਮਾਲ ਗੱਡੀ ਖੜੀ ਜੋ ਮਾਲ ਗੱਡੀ ਚੜ੍ਹ।
ਮੈਂ ਆਪਣੇ ਫੋਨ ਤੇ ਕਰ। ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਦੱਸੋ? ਹਾਂਜੀ, ਅੱਜ ਇੱਥੇ ਹੀ ਆ ਰੇਲਵੇ ਸਟੇਸ਼ਨ, ਇੱਥੇ ਸੀਗੇ ਰੇਲਵੇ ਸਟੇਸ਼ਨ। ਹਾਂਜੀ, ਤੁਸੀਂ?
ਕਿਸ ਨੂੰ ਕਹਿੰਦੇ ਵੀ ਚੱਲੇ ਸਾਰੇ ਜਣੇ, ਠੀਕ ਹੈ।
ਕੱਲ ਜਾਏ
ਸਮਾਨ ਸਮੂਨ ਓਕੇ ਗੱਡੀ 'ਚ ਰੱਖ ਲਿਆ।
ਲਿਆਈਏ ਜਿਹੜਾ ਥੈਲਾ ਦੇ ਪਰ ਕੇ ਭਾਂਡਿਆਂ ਦਾ ਲਿਆਈਏ।
ਹੋਰ ਤਾਂ ਮੈਂ ਕਰਨ ਕੀ ਗਏ ਤੇ ਉੱਥੇ।
ਅੱਛਾ, ਥੈਲਾ ਵੀ ਖਰੀਦ ਲਿਆ ਨਾਲ।
ਥੈਲਾ ਵੀ ਖਰੀਦ ਲਿਆ, ਭਾਂਡੇ ਵੀ ਖਰੀਦ ਲਏ, ਵਿਕਰੀ ਹੋ।
ਸੰਗਤਾਂ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਗੱਡੀ ਲੈ ਲਈ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਘੁਮਾ ਦੇ ਸੀ ਨਾ ਇਹ ਐਂ ਬਿਠਾ ਕੇ ਭੇਜੇ।
ਅਸੀਂ ਆ ਬਾਈ।
ਜੋ ਮਰਜ਼ੀ ਹੈ, ਕਹਿੰਦੇ ਵੀ ਟਿਕਟ ਇੱਧਰ ਹੋਈ ਹੈ, ਟਿਕਟ ਇੱਧਰ ਹੋਈ ਹੈ ਬਈ ਕਹਿੰਦੇ।
ਨਾ ਮੈਂ ਆਦਾ ਪਾਪੇ ਨੂੰ ਘਰਾਂ ਰੱਖਿਆ।
ਆਪੇ ਕਹਾ ਮੈਨੂੰ ਦਾਖਲ ਕਰਾਇਆ ਆਪੇ ਲੱਗ
ਹਾਂ, ਨਾ ਵੀ ਪਛਾਣ ਮੰਨੀ ਆਏ ਨਾ ਤੇ ਅੰਜਨ ਗਾੜੀ ਕਰ।
ਕਹਿੰਦੀ ਮੰਮੀ ਕਿਹੜੀ ਆ ਕੌਣ ਹੈ?
ਨਾ ਬਾਬਾ ਬਣ ਗਿਆ। ਉਹ ਤੂੰ ਮੈਨੂੰ ਵੀ ਲਿਆਂਦਾ ਕਹਿੰਦੇ
ਉਹ ਠੀਕ ਹੈ, ਹੋ ਗਿਆ ਠੀਕ।
ਨਹੀਂ ਹੈ।
ਨਾ ਨਾ
ਮਿਲਨੇ ਮਿਲਨੇ ਸਵਾਰ ਕੇ ਹੋਰ ਸਹੀ ਹੈ, ਠੀਕ ਠਾਕ, ਤੁਸੀਂ ਦੱਸੋ?
ਚਲੋ ਸਮਾਨ ਚੱਕਣ ਜਾਓ ਵੀ, ਹਮੇ ਲੇਟ ਹੋ ਰਹੇ हैं।
ਸਮਾਨ ਚੱਕ ਕੇ ਫੜਾਓ। ਅੱਛਾ, ਹੁਣੀ ਦੇਣ ਲੱਗ ਜਾਏਂਗੇ ਮੇਰਾ ਸਮਾਨ।
ਹੋਰ ਕੀ।
ਕੱਟੀਆਂ ਉਹਨਾਂ ਨੇ ਚੌਦਾਂ ਸੌ ਪੰਜਾਹ ਪੰਜਾਹ ਰੁਪਏ ਕੱਟੇ ਦੇ ਬਸ
ਲੈ ਜੀ, ਆ ਗਏ ਘਰੇ। ਸਮਾਨ ਪਰਸ ਮੇਰੇ ਵਾਸਤੇ ਕੀ ਲਈ ਹੈ?
ਕੈਂਸਲ ਕਰਾਏ ਨੇ।
ਨੂੰਹ ਵਾਸਤੇ ਲਈ, ਪਰਸ ਮੇਰੇ ਵਾਸਤੇ।
ਹਾਂ, ਪੰਦਰਾਂ ਹੋਈਆਂ ਉਧਰ ਦੇ ਹੋ ਗਈਆਂ ਦਵਾ ਪੰਦਰਾਂ ਕਰਦੇ
ਮੈਂ ਤੇਰਾ ਕੁਛ ਨਹੀਂ ਲੱਗਦਾ ਹੁਣ। ਵਾਹ ਜੀ ਵਾਹ, ਚਿੰਨ ਵੀ ਦਿੱਤਾ ਸਮਾਨ ਕਣੀਆਂ
ਹਾਂ ਹਾਂ ਮੈਂ ਤਾਂ ਸੌ ਰੁਪਏ ਰੱਖਿਆ।
ਤਾਂ ਮੇਰੇ ਵਾਸਤੇ ਉਹ ਲਿਆਉਣਾ ਦਾ ਕਿ ਨਹੀਂ? ਮੈਂ ਲੈਣੇ ਆ ਬਈ ਤੇਰੇ ਗੱਲ, ਮੇਰੇ ਵਾਸਤੇ ਲੈ ਗਏ।
ਹਾਂ ਬਈ ਅਸੀਂ ਨਾਲੇ ਮੇਲਾ ਫਿਰ ਮਾਰਾ ਮਾਈ ਦਾ ਦੋ ਤਰੀਕ ਦਾ, ਇਸ ਕਰਕੇ ਫਿਰ ਉਹ ਮੇਲਾ ਮੰਗਲਵਾਰ ਦਾ ਮਾਈ ਦਾ।
ਭਾਈ ਕੱਲ ਨੂੰ ਮਾਰਾ ਸਿਰਾ ਦਾ ਮੇਲਾ ਲੱਗੇਗਾ ਭਾਈ ਜਤਿੰਦਰ ਨੂੰ ਦਵਾ ਲਿਆ।
ਹਾਂ ਬਸ ਲੈ ਮੈਂ ਉਹ ਮਾਰਾ ਮੱਥਾ ਟੇਕਣਾ ਫਿਰ ਉਹ ਹਾਂ ਹਾਂ ਇਹਨੂੰ ਕੋਈ ਨੂੰ ਪਤਾ ਨਹੀਂ ਵਿਚਾਰੇ ਨੂੰ ਹਲੇ ਕੀ ਪਤਾ ਇਹਨੂੰ ਇਸ ਕਰਕੇ ਐਨ ਬਹੁਤ ਵਧੀਆ। ਹਾਂ ਮੈਂ ਤਾਂ ਦੋ ਠੀਕ ਆ ਮੇਰੇ ਤੋਂ ਰੈਸਟ ਕਰਾਂਗੇ
ਚੋਲ ਖਾ ਲਿਆ ਵੀ ਸਮਾਨ ਕੱਢ ਰਹੇ ਹੁਣ।
ਹਮ ਦੋ ਦਿਨ ਭਾਈ ਹਮਾਰੇ ਜਾਇਆ ਨਾ ਫਿਰ ਮਾਂ ਵੀ ਜਾਵਾਂ ਮੈਂ।
ਲੈ ਸੱਚੇ ਤਾਂ ਉੱਪਰੇ ਪਿਆ ਦਾ ਵਿਚਾਰਾ। ਮੈਂ ਤਾਂ ਬਈ ਲੈ ਵੀ ਮੈਂ ਜਿਹੜਾ ਤਲੇ ਦਬ ਗਿਆ।
हाँ हम तो दो दिन उधर कहा हमें रेस्ट करेंगे माँ भाई हमें कल रेस्ट फिर
ਦੱਸ ਨਾ ਭਾਈ ਤੇਰੇ ਜੋਗਾ ਜੋ ਨਹੀਂ।
ਹੂੰ
हम जा जा रहे हैं।
ਲੈ
ਲੈ ਭਾਈ
ਲੈ ਭਾਈ ਕਾਕਾ
ਕਾਕਾ
ਹੁਣ ਆ ਕੇ ਬੈਠੇ ਹੀ ਹਾਂ
ਲਈਏ।
ਗੋਡਾ।
ਜਤਿੰਦਰ ਗਿਆ ਜਾ ਰੈਸਟ ਕਰ
ਚਲੋ ਹੋਰ ਕੀ ਨਹੀਂ ਪੱਖਾ ਲਾ ਦਿਓ ਥੋੜਾ।
ਮੈਡੀਕਲ ਦੇ
ਮੈਂ ਪੱਖਾ ਨੀ ਦਿੰਦੇ ਮਾਮਾ।
ਨਾ ਨਾ ਗਰਮ ਕਰਨਾ ਹੈ ਤਾਂ
ਰੈਸਟ ਵੀ ਬੈਠੀ ਲੈ ਮੈਂ ਆਪਣੇ ਜਿਗਰ ਬੱਤ
ਹਾਂਜੀ, ਸਤਿ ਸ੍ਰੀ ਅਕਾਲ। ਸਫ਼ਰ ਬਹੁਤ ਠੀਕ ਰਿਹਾ।
ਪ੍ਰਸ਼ਾਦ।
ਹੋਰ ਬਹੁਤ ਵਧੀਆ।
ਮੈਂ ਵੀ ਆਹੀ ਪ੍ਰਸ਼ਾਦ ਆ।
ਨਾ ਕਰਾਓ। ਹਾਂ ਬਈ, ਸਤਿ ਸ੍ਰੀ ਅਕਾਲ। ਕਰੇ ਯਾਤਰਾ ਆ ਗਈ ਆਪਣੇ ਘਰਾਂ।
ਹੂੰ ਤਾਂ ਰਹੀ ਕਰੇ
ਹੋ ਸਿਰਾਂ ਦਾ ਮੱਥਾ ਟੇਕਣਾ ਫਿਰ ਸਾਰਾ ਕਰਨੀ ਤੁਹਾਰੇ ਸਾਰੇ ਮੱਥੇ ਟਿਕ ਗਏ ਜੀ।
ਢਾਈ ਢਾਈ ਲੀਟਰ ਆ।
ਹਾਂ, ਬਹੂ ਕਾ ਟਿਕਣਾ ਮਾਂ ਭਾਈ, ਫਿਰ ਮੈਂ ਤਾਂ ਜਾ ਰਹੀ ਹਾਂ ਮੱਥੇ ਮਾਰੇ ਸਾਰੇ ਉੱਥੇ ਟਿਕ ਗਏ ਜੀ, ਸਭ ਵਧੀਆ ਯਾਤਰਾ ਹੋ ਗਈ ਜੀ।
ਚਾਰ ਇਹ ਤਾਂ ਫਿਰ ਚਾਰ ਲਏ।
ਆਂਦੇ ਕੋ ਦੂਆ ਲਿਆਏ ਕੋਲੂ ਵਾਲਾ।
ਫਿਰ ਉਹ ਸਮਕਾ ਹੋਟਲ ਦੀ ਮੂੰਹ ਕਰਨ ਲੱਗੀ ਨੇ ਵੀ ਜੰਤ ਜਾ ਰਹੀ ਹਾਂ।
ਅੱਛਾ ਲੈ ਬਈ ਟੋਕਰੀ ਆ ਗਈ ਇੱਕ।
ਇਹ ਕੀ ਕੇ ਲਿਆ ਤਾ ਪਹਿਲਾਂ ਤਾਂ।
ਚੱਲੀ ਦੋ ਆਨੇ।
ਉਹ ਯਾਰ ਬੀਬੀਆਂ ਭੈਣਾਂ ਇੰਨੀਆਂ ਲੈ ਰਹੀਆਂ, ਮੈਂ ਮੈਂ ਵੀ ਲੈ ਲਿਆ।
ਚੱਕੋ ਭਾਈ ਟੋਕਰੀਆਂ।
ਉਹ ਚੱਲ ਦੋ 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 ਭਾਂਡੇ ਹੋ ਗਏ ਕੁੜੀ ਕੇ, ਦੋ ਦੋ ਕਰਦੇ।
ਹਾਂ ਹਾਂ, ਉਹਨੇ ਟੋਕਰੀਆਂ ਨਵੀਆਂ ਹੀ ਜਨੇ, ਮੈਂ ਫਰੂਟ ਜਿੰਨੇ ਮਰਜ਼ੀ ਪਾ ਲੈ।
ਲੈ ਭਾਈ,
ਹਾਂ,
ਜੋ ਬਹੁਤੀ ਜੋ ਇਹ ਤੇ ਬੜੀ ਹੈ ਨਾ।
ਇੱਕ ਹੀ ਚੀਜ਼ ਹੈ।
ਨਾ
ਹਾਂ ਹਾਂ, ਬਸ ਹਮੇ ਵੀ ਇਤਨੀ ਲਿਆਈ ਆ।
ਅੰਦਰ ਬੜੀ ਆ।
ਹਾਂ, ਨਾ ਕੋਈ ਸਕੇ ਮੰਨੋ ਜੱਟਾਂ ਉਹਦੇ ਪਿੰਡ ਲਵੇ ਲਵੇ ਫਿਰੇ ਉਧਰ ਮਾਰ ਕੰਨੇ ਪੈ ਗਏ।
ਹੂੰ ਲੈ ਵੀ
ਹੂੰ, ਇਹ ਉਤਰਨਾ ਤਾਂ ਹਮੇ ਸਾਢੇ ਪੰਜ ਵਜੇ ਆ ਨਾ ਤਾਂ ਨਾ ਉਧਰ ਰਾਜਪੁਰ
ਟੋਕਰੀਆਂ ਆ ਗਈਆਂ ਦੋ।
ਘੰਟਾ ਟ੍ਰੇਨ ਅੰਬਾਲੇ ਲੇਟ ਕਰ ਦੇ। ਉਹ ਦੂਈਆਂ ਟ੍ਰੇਨਾਂ ਨੂੰ ਲੰਘਾ ਦੇ ਦੇਣਾ ਜਿਹੜੀ ਪਿੱਛੇ ਦੇ ਆ ਰਹੀ ਨੇ, ਫਿਰ ਪਟੜੀ ਦੇਖਣੀ ਪਵਾ ਇਹਨਾਂ ਨੂੰ ਜੀ। ਹਾਂ, ਖੋ ਉਹ ਟ੍ਰੇਨ ਮਾ ਚੱਕ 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 ਚੱਕ। ਹਾਂ ਹਾਂ, ਟ੍ਰੇਨ ਘੁੰਮ ਰਹੀ ਹੈ।
ਲੈ ਭਾਈ,
ਖੁੱਪੇ ਦਾ ਤੇਲ ਲਿਆਏ, ਅਮਰੀਕ ਨੇ ਵੀ ਲੈ ਲਿਆ, ਹਮੇ ਵੀ ਲੈ ਲਿਆ। ਹੁਣ ਬਸ ਸਾਰੇ ਇੱਕ ਹੀ ਚੀਜ਼ ਖਰੀਦ ਲਏ ਆਪਾਂ ਤਾਂ ਫਿਰ।
ਇਹ ਹੋ ਗਿਆ ਇੰਨੀ ਹੈ।
ਹਾਂ, ਬਾਬਲੀ ਨੇ ਵੀ ਜੰਨੇ ਲਈ ਕੁਝ ਖਰੀਦਿਆ। ਹਾਂ, ਥੈਲੇ ਭਰ ਭਰ ਕੇ ਰੱਖ ਲਏ, ਹੁਣ ਲਿਆਈ ਜਾਏਂਗੇ ਹੁਣ ਟ੍ਰੇਨਾਂ ਦੇ ਵਿੱਚ। ਆ
ਦੇਖੀ ਦੇਖੀ ਦੇਖੀ।
ਝੋਲੇ ਸਾਰੇ ਨੇ ਥੈਲਾ ਲੈ ਲਿਆ, ਭਾਈ ਲੈ ਲਿਆ ਹੋਊਗਾ। ਮੈਂ ਮੈਂ ਤਾਂ ਬੈਗ ਲਿਆਈ, ਅਮਰੀਕ ਨੇ ਬੈਗ ਲੈ ਲਿਆ। ਚੂੜੀਆਂ ਲਿਆਇਆ ਅਮਰੀਕ ਪਾਣੀ ਭੈਣਾਂ ਗਈਆਂ। ਲੱਗ ਰਹੇ ਹੈ ਸਰ ਨਹੀਂ ਹੈ ਨਾ ਗੱਲ।
ਲੈ ਭਾਈ, ਇਹ ਸਮਾਨ।
ਬਸ ਅਗਲਾ ਕਹਿ ਦੇ ਭਾਈ ਚੱਲ ਤੂੰ ਵੀ ਲੈ ਲੈ। ਹੂੰ, ਹਾਂ, ਜਾਏ ਘੁੰਮੇ, ਵੀਡੀਓ ਬਣਾ ਬਣਾ ਮੁੰਡਾ ਫੋਟੋ ਅਮਰੀਕ ਫੋਟੋ ਖਿੱਚ ਖਿੱਚ ਪਾ ਰਿਹਾ ਮਾਰੀ ਮੈਂ ਪਾਈ ਜਾ ਮਾਸੀ ਸਾਰਿਆਂ ਨੂੰ ਦਿਖਾਵਾਂਗਾ ਮਨ ਕਰ ਇਹ ਪੱਗ ਕਰਨੀ ਤੇ ਭੀੜ ਦੀ ਕਈਆਂ ਦਾ ਸੱਟ ਵੱਜੀ ਮੈਂ ਜੇ ਜੋ ਗਿਰ ਗਿਆ ਉਹਦਾ ਔਖਾ ਹੋ ਜਾਊਗਾ। ਮੈਂ ਇਸ ਦਾ ਹੱਥ ਫੜ ਕੇ ਇਸ ਨੂੰ ਫਿਰੀ ਗਈ। ਹਾਂ, ਵੀਡੀਓ ਬਣਾ ਬਣਾ ਮੇਰੇ ਫੋਟੋਆਂ ਪਾ ਰਹੇ ਮੈਂ ਪਾਈ ਜਾਓ। ਮੈਂ ਕਿਹਾ ਮੈਂ ਕਿਹੜਾ ਕਿਤੇ ਹੋਰ ਬੰਦੇ ਕੇ ਹੱਥ ਥੋੜੀ ਚੱਲੂਗੀ। ਹਾਂ, ਕਿਰਪਾ ਹੈ ਨਾ ਉੱਥੇ। ਹਮੇ ਨਹੀਂ ਖੇਲਿਆ, ਮਰੀ ਕੇ ਖੇਲਿਆ। ਹਮੇ ਤਾਂ ਬਾਹਰ ਹੀ ਨਿਕਲਣਾ ਨਹੀਂ ਹੈ ਮਾਸੀ, ਉਰੀ ਰਹੋ ਹਮੇ ਤਾਂ ਅੰਦਰ।
ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਹੋ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਕਰਦੇ ਆਪਾਂ ਬਲੌਗ ਦਾ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਨਾਲ ਜੀ। ਹੱਸਦੇ ਵਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।